ਇਸ ਵਕਤ ਦੀ ਵੱਡੀ ਖਬਰ ਹੈ ਹੁਸ਼ਾਰਪੁਰ ਦੇ ਹਲਕਾ ਮੁਕੇਰੀਆਂ ਅਧੀਨ ਆਉਂਦੇ ਪਿੰਡ ਬੇਲਾ ਸਰਿਆਣਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਕਿ ਉਸ ਵਕਤ ਇੱਕ ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਧਰੀਆਂ-ਤਰਾਈਆਂ ਰਹਿ ਜਾਂਦੀਆਂ ਨੇ ਜਦੋਂ ਲੜਕਾ ਪਰਿਵਾਰ ਵਿਆਹ ਵਾਲੇ ਦਿਨ ਬਰਾਤ ਲੈ ਕੇ ਨਹੀਂ ਪਹੁੰਚਦਾ ਤੇ ਜਿਵੇਂ ਹੀ ਇਸ ਗੱਲ ਦੀ ਇਸ ਸੂਚਨਾ ਜਿਹੜੀ ਉਹ ਲੜਕੀ ਦੇ ਪਰਿਵਾਰਕ ਮੈਂਬਰਾਂ ਤੱਕ ਪਹੁੰਚਦੀ ਹੈ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਜਦੋਂ ਕਦੇ ਵੀ ਕਿਤੇ ਵਿਆਹ ਸਮਾਗਮ ਰੱਖਿਆ ਹੁੰਦਾ ਹੈ ਤਾਂ ਕੋਈ ਇੱਕ ਦਿਨ ਦੋ ਦਿਨ ਨਹੀਂ ਬਲਕਿ ਕੁਝ ਮਹੀਨੇ ਪਹਿਲਾਂ ਹੀ ਜਿਹੜੀਆਂ ਤਿਆਰੀਆਂ ਉਹ ਸ਼ੁਰੂ ਹੋ ਜਾਂਦੀਆਂ ਨੇ ਇਸ ਮੌਕੇ ਪੀੜਤ ਪਰਿਵਾਰ ਨੇ ਮੀਡੀਆ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹਨਾਂ ਵੱਲੋਂ ਆਪਣੀ ਲੜਕੀ ਦਾ ਰਿਸ਼ਤਾ ਜਿਹੜਾ ਤਕਰੀਬਨ 1 ਮਹੀਨਾ ਪਹਿਲਾਂ ਹੀ ਲੁਧਿਆਣਾ ਦੇ ਇੱਕ ਪਿੰਡ ਦੇ ਵਿੱਚ ਤੈਅ ਕੀਤਾ ਗਿਆ ਸੀ ਤਾਂ ਸਾਰੀਆਂ ਐ ਵਿਆਹ ਨੂੰ ਲਕੀਸਾਰੀਆ ਤਿਆਰੀਆਂ ਵੀ ਜਿਹੜੀਆਂ ਉਹ ਮੁਕੰਮਲ ਕਰ ਲਈਆਂ ਗਈਆਂ ਸਨ ਪ੍ਰੰਤੂ ਜਦੋਂ ਵਿਆਹ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਸਨ ਸਮਾਗਮ ਹੋ ਚੁੱਕੇ ਸਨ ਜਿਸ ਦਿਨ ਵਿਆਹ ਰੱਖਿਆ ਹੋਇਆ ਸੀ ਤਾਂ ਉਸ ਦਿਨ ਉਹਨਾਂ ਨੂੰ ਆਪਣੇ ਰਿਸ਼ਤੇਦਾਰਾਂ ਹੀ ਪਤਾ ਲੱਗਦਾ ਹੈ ਕਿ ਲੜਕੇ ਵਾਲੇ ਵਿਆਹ ਕਰਨ ਤੋਂ ਮੁੱਕਰ ਚੁੱਕੇ ਨੇ ਤਾਂ ਹੁਣ ਉਹ ਬਰਾਤ ਲੈ ਕੇ ਇੱਥੇ ਨਹੀਂ ਆਉਣਗੇ ਪੀੜਿਤ ਪਰਿਵਾਰ ਦਾ ਕਹਿਣਾ ਹੈ ਕਿ ਲੜਕੇ ਦੇ ਪਰਿਵਾਰ ਵੱਲੋਂ ਜ਼ਿਆਦਾ ਅਤੇ ਇਹਦੀ ਮੰਗ ਕੀਤੀ ਜਾ ਰਹੀ ਸੀ ਜਦਕਿ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਪਸ਼ੂ ਪਾਲ ਕੇ ਕਰਦੇ ਨੇ ਤਾਂ ਇਸ ਤੋਂ ਪਹਿਲਾਂ ਵੀ ਉਹ ਆਪਣੀਆਂ ਤਿੰਨ ਬੇਟੀਆਂ ਦਾ ਵਿਆਹ ਕਰ ਚੁੱਕੇ ਨੇ ਇਸ ਮੌਕੇ ਪਿੰਡ ਦੇ ਪਰਿਵਾਰ ਵੱਲੋਂ ਹੁਸ਼ਾਰਪੁਰ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਾਉਂਦੇ ਹੋયા ਦੋਸ਼ੀਆਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਨਾਮ ਤੁਹਾਡਾ? ਮੇਰਾ ਨਾਮ ਸਾਈ ਹੈ ਜੀ। ਸਾਈ ਜੀ ਇਹ ਬੇਟੀ ਦਾ ਵਿਆਹ ਕਦੋਂ ਦਾ ਮقرਰ ਹੋਇਆ ਸੀਗਾ ਔਰ ਕਿਸ ਤਰ੍ਹਾਂ ਬਰਾਤ ਹੋਣੀ? ਯਾਨੀ ਕਿ ਮقرਰ ਹੋਇਆ ਸੀ 1 ਮਹੀਨਾ ਪਹਿਲਾਂ ਸਾਡੇ ਰਿਸ਼ਤਾ ਹੋ ਗਿਆ ਸੀ। ਹੂੰ। ਤੇ ਚਾਰ ਤਕਰੀਕ ਨੂੰ ਸਾਡੇ ਦਿਨ ਵਾਰ ਤੈ ਹੋ ਗਿਆ ਦੇਸੀ 28 ਤਰੀਕ ਰੱਖੀ ਗਈ ਤੇ 28 ਤਰੀਕ ਦਿਨ ਮਤਲਬ 13 ਤਰੀਕ ਆਂਦੀ ਸੀ ਵਿਆਹ ਦੀ ਚਾਰ ਦਿਨ ਬਾਅਦ ਰਿਸ਼ਤੇਦਾਰਾਂ ਨੇ ਸਾਨੂੰ ਕਿਹਾ ਵੀ ਇਹ ਰਿਸ਼ਤਾ ਮਤਲਬ ਵਿਆਹ ਜਿਹੜਾ ਅੱਗੇ ਪਿੱਛੇ ਕਰਨਾ ਹੈਗਾ ਫਿਰ ਉਹਨਾਂ ਨੇ ਤਰੀਕ ਬਦਲ ਕੇ 29 ਤਰੀਕ ਰੱਖੀ ਵਿਆਹ ਦੀ ਤਰੀਕ ਸਾਡੀ ਆ ਗਈ 14 ਤਰੀਕ ਜੀ ਬਰਾਤ ਦੀ ਤੇ 13 ਤਰੀਕ ਨੂੰ ਸਾਡੀ ਧਾਮ ਸੀਗੀ ਜੀ ਤੇ ਬਿਆਦਾ ਬਿਲਕੁਲ ਪੂਰਾ ਅਸੀਂ ਮਤਲਬ ਜੋ ਵੀ ਆਮ ਸਮਾਜ ਦੇ ਹਿਸਾਬ ਨਾਲ ਖਾਣਾ ਲੰਗਰ ਚੱਲਦਾ ਪਿਆਈ ਸਾਡੇ ਰਿਸ਼ਤੇਦਾਰ ਦੋ ਤਿੰਨ ਦਿਨ ਪਹਿਲਾਂ ਆ ਜਾਂਦੇ ਨੇ ਬੈਠੇ ਸੀ ਸਾਰਾ ਪਰਿਵਾਰ ਪਿੰਡ ਦੇ ਵੀ ਆਏ ਸੀ ਧਾਮ ਖਾਣ ਵਾਸਤੇ ਬੜਾ ਖੁਸ਼ੀ ਖੁਸ਼ੀ ਨਾਲ ਮਾਹੌਲ ਸੀਗਾ ਦੂਜੇ ਦਿਨ ਉਹਨਾਂ ਨੇ ਟਾਈਮ ਸਾਨੂੰ ਮਤਲਬ 12 ਵਜੇ ਬਰਾਤ ਪਹੁੰਚਣ ਦਾ ਸੀਗਾ ਤੇ 1 ਵਜੇ ਸਾਡੇ ਨਕਾਹ ਦਾ ਟਾਈਮ ਮقرਰਾ ਸੀਗਾ ਜਿਲੇ ਮਤਲਬ 12 1 ਦੇ 1 ਤੋਂ ਟਾਈਮ ਲੰਘ ਗਿਆ ਫਿਰ ਸਾਨੂੰ ਮਤਲਬ ਉਸ ਗੱਲ ਦੀ ਚਿੰਤਾ ਹੋ ਗਈ ਵੀ ਕੀ ਗੱਲ ਹੋ ਗਈ ਬਰਾਤ ਪਹੁੰਚੀ ਕਿਉਂ ਨਹੀਂ ਫਿਰ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤੇ ਕਿ ਸਾਡੇ ਬਰਾਤ ਨਹੀਂ ਆਈ ਕੀ ਗੱਲ ਹੋਈ ਉਹਨਾਂ ਰਿਸ਼ਤੇਦਾਰਾਂ ਨੇ ਹੀ ਸਾਨੂੰ ਦੱਸਿਆ ਕਿ ਸਾਨੂੰ ਤੇ ਬਰਾਤ ਦਾ ਜਵਾਬ ਦਿੱਤਾ ਹੋਇਆ ਉਹਨਾਂ ਨੇ ਕਿ ਆਪਾਂ ਬਰਾਤ ਲੈ ਕੇ ਨਹੀਂ ਜਾਣਾ ਉਥੇ ਤੇ ਉਹਨਾਂ ਨੂੰ ਅਸੀਂ ਪੁੱਛਿਆ ਵੀ ਕਾਰਨ ਕੀ ਹੈ ਕਿਉਂ ਜਵਾਬ ਦਿੱਤਾ ਕੀ ਗੱਲ ਹੋ ਗਈ ਉਹਨਾਂ ਨੇ ਕਿਹਾ ਕਿ ਭਾਈ ਸਾਨੂੰ ਮਤਲਬ ਦਾਜ ਸਾਡੀ ਮਨਪਸੰਦ ਦਾ ਨਹੀਂ ਹੈਗਾ ਕੱਟ ਦਿੰਦੇ ਪਏ ਐ ਤੇ ਮੇਰੀਆਂ ਮਤਲਬ ਚਾਰ ਲੜਕੀਆਂ ਮੈਂ ਤਿੰਨਾਂ ਲੜਕੀਆਂ ਨੂੰ ਗਿਦਾਜ ਦਿੱਤਾ ਸੀ ਸਾਡਾ ਤੇ ਸੀਗਾ ਕਿ ਜਿੱਦਾਂ ਤਿੰਨਾਂ ਨੂੰ ਦਾਜ ਦਿੱਤਾ ਇਦਾਂ ਹੀ ਇਹਨੂੰ ਵੀ ਦਾਜ ਦੇ ਕੇ ਤੋਰ ਦਈਏ ਸਈਦ ਦੇ ਮਤਾਗਾ ਹੀ ਮਜ਼ਦੂਰ ਬੰਦੇ ਆ ਡੰਗਰ ਪਸ਼ੂ ਪਾਲਣ ਵਾਲੇ ਬੰਦੇ ਆ ਸੀ ਇੰਨਾ ਸਾਡੇ ਵਿੱਚ ਹਿੰਮਤ ਨਹੀਂ ਸੀ ਤੇ ਮਾਮਲੇ ਨੂੰ ਇਸ ਲੈ ਕੇ ਹੁਣ ਇਸ ਹਾਂਜੀ ਇਸ ਮਾਮਲੇ ਨੂੰ ਲੈ ਕੇ ਅਸੀਂ ਹਾਜੀਪੁਰ ਥਾਣਾ ਐਸਐਸਓ ਸਾਹਿਬ ਦੇ ਗਾੜੀ شکایت ਕੀਤੀ ਹੈ ਕੀ ਮੰਗ ਕਰਦੇ ਮੰਗੇ ਕਰਦੇ ਆ ਕਿ ਸਾਡੀ ਲੜਕੀ ਦੀ ਮਤਲਬ ਜਿਹhle ਰਿਸ਼ਤਾ ਕਰਦੇ ਆ ਤੇ ਉਹ ਨਕਾਹ ਗਿਣਿਆ ਜਾਂਦਾ ਹੈ ਇਹ ਅਸੀਂ ਦੂਸਰੀ ਜਗ੍ਹਾ ਇਹਦਾ ਰਿਸ਼ਤਾ ਵੀ ਨਹੀਂ ਕਰ ਸਕਦੇ ਉਹ ਫਾਰਗਤੀ ਦੇਣਗੇ ਤੇ ਆਪਾਂ ਦੂਸਰੀ ਜਗ੍ਹਾ ਰਿਸ਼ਤਾ ਕਰ ਸਕਦੇ ਆ ਜੇ ਆਪਾਂ ਫਾਰਗਤੀ ਲੈਣ ਜਾਂਦੇ ਆ ਤੇ ਅਗਲੇ ਨੇ 10 ਜਾਂ 20 ਲੱਖ ਦੀ ਡਿਮਾਂਡ ਦੇ ਰਹੇ ਨੇ ਅਸੀਂ ਇੰਨੇ ਗਰੀਬ ਬੰਦੇ ਆ ਅਸੀਂ ਪੈਸੇ ਦੇ ਨਹੀਂ ਸਕਦੇ ਬਾਕੀ ਜਿਹੜਾ ਇਹ ਸਾਡਾ ਇਹਨਾਂ ਨੇ ਖਰਚਾ ਕਰਵਾਇਆ ਇਹਦੀ ਅਸੀਂ ਮੰਗ ਕਰਦੇ ਆ ਭਜੀ ਕੀ ਨਾਮ ਤੁਹਾਡਾ ਰੋਸ਼ਨਦੀਪ ਰੋਸ਼ਨ ਜੀ ਹਾਂ ਜੀ ਬੇਟੀ ਦਾ ਪਰਿਵਾਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ ਹਾਂ ਜੀ ਕੀ ਕਹਿਣਾ ਚਾਹੁੰਦੇ ਹੋ ਔਰ ਕੀ ਮੰਗ ਕਰਦੇ ਹੋ ਤੁਸੀਂ ਜੀ ਮੈਂ ਤਾਂ ਮੰਗ ਇਹ ਕਰਦਾ ਸਾਡੀ ਜ਼ਿੰਦਗੀ ਕੁੜੀ ਦੀ ਖਰਾਬ ਹੋ ਚੁੱਕੀ ਇੱਜ਼ਤ ਕੁੜੀ ਦੀ ਬਿਲਕੁਲ ਖਰਾਬ ਹੈ ਜੇ ਅਸੀਂ ਹੋਰ ਵੀ ਕਿਸੇ ਵੀ ਦਈਏ ਤੇ ਇਸ ਕੁੜੀ ਨੂੰ ਸਾਰੀ ਜ਼ਿੰਦਗੀ ਚ ਬੋਲੀਆਂ ਠੋਕਰ ਚੱਲਿਆ ਹੀ ਰਹਿਣੀਆਂ ਹੈ ਇਸ ਤਰ੍ਹਾਂ ਆਏ ਜੇ ਹੁਣ ਉਹਨਾਂ ਨੂੰ ਅਸੀਂ 20 ਲੱਖ ਰੁਪਏ ਦੇਾਂਗੇ ਤੇ ਇਹਦੀ ਫਾਰਗਤੀ ਲਿਆਂਗੇ ਸਾਡੇ ਕੋਲੋਂ 20 ਲੱਖ ਹੋਣਾ ਨਹੀਂ ਤੇ ਸਾਡੇ ਕੋਲ ਫਾਰਗਤੀ ਲਈ ਜਾਂਤੀ ਨਹੀਂ ਉਹਨਾਂ ਕੋਲ ਲੜਕੇ ਕੋਲ ਸਾਡੀ ਕੋਈ ਗੱਲਬਾਤ ਹੋਈ ਹੈ ਹਾਂ ਹਾਉ ਦੇ ਸੋਰੇ ਨਾਲ ਹੋਈ ਸੀ ਤੇ ਮੈਂ ਉਹਨੂੰ ਕਿਹਾ ਤੂੰ ਆ ਜਾ ਹਾਂ ਕਹਿੰਦਾ ਮੇਰੀ ਮਰਜ਼ੀ ਦੀ ਦਾਜ ਹੀ ਹੈ ਨਹੀਂ ਤੁਹਾਡੇ ਕੋਲ ਮੇਦੀ ਮਰਜ਼ੀ ਦਾ ਉਹਦੇ ਕੋਲ ਯਾਨੀ ਦਾਜ ਕਰਨ ਦੱਸਿਆ ਹਾਂਜੀ ਹਾਂਜੀ ਮਰਜ਼ੀ ਦੀ ਬਾਕੀ ਮੇਰੀ ਮਰਜ਼ੀ ਦਾ ਤੁਹਾਡੇ ਕੋਲ ਹੈ ਨਹੀਂ ਮਾ ਯਾਰ ਪਹਿਲਾਂ ਦੋ ਸਾਡੇ ਦਾ ਬੜਾ ਸੋਹਣਾ ਵਿਆਹ ਰੱਖਿਆ ਗੱਲਾਂ ਬਾਤਾਂ ਚੱਲੀਆਂ ਰਹੀਆਂ ਹੁਣ ਤੂੰ ਸਾਨੂੰ ਆਗੇ ਇੰਦਾ ਆ ਕੇ ਜਵਾਬ ਲਾਪਿਆ ਤੁਸੀਂ ਜੇ ਮਨ ਕਰਦੇ ਤੁਸੀਂ ਪੰਜਾਬ ਪੁਲਿਸ ਤੋਂ ਅਸੀਂ ਇਹ ਮੰਗ ਬਕਰਦੇ ਹਾਂ ਜਿਹੜਾ ਸਾਡਾ ਖਰਚਾ ਏ ਇਹ ਮਿਲ ਜਾਏ ਲੜਕੀ ਦੀ ਫਾਰਗਤ ਜੀ ਮਿਲ ਜਾਏ شکیل و رحمان شکیل جی اے, کیا کہنا چاہتے ہو جس طرح لڑکی کی زندگی خراب ہو رہی ہے دیکھو ہمارے اسلام کے اندر جو ہے جب لڑکی کے ایزن ہو جاتے جس کو ہم نکاح کہتے ہیں جی اور عربی میں اس کو عقد کہتے ہیں جب اس کا نکاح ہو جاتا ہے تو جب تک اس کا وہ طلاق نہ ہو تب تک وہ دوسری جگہ شادی نہیں کر سکتی ہے کیونکہ ہمارے یہاں اسلام کے اندر یہ بھی ہے کہ نکاح کے اوپر دوسرا نکاح ہو سکتا نہیں ہے تو میں یہاں کا امام ہوں نکاحب آج مجھے ہی پڑھنا تھا تو جہاں تک بات پہنچی کہ اس طرح کی جو یہ گھٹنا آج میں بھی پہلی مرتبہ دیکھ رہا ہوں تو یہ ناقابل قبول ہے اس لیے ہماری یہی مانگ ہے کہ ان کو انصاف دیا جائے اور اس بچے کے جو ہے طلاق روے یعنی جس کو کہتے ہیں فرقت دلوائی جائے